उसके पेट में नाली फट गई है। ਅੱਜ ਉਹ 21-22 ਦਿਨ का ਹੋਇਆ ਜੀ ਸਾਰਾ। ਤੇ ਅੰਮ੍ਰਿਤਸਰ ਵਾਲਿਆਂ ਨੇ ਇੱਥੇ ਰੈਫਰ ਕਰ ਦਿੱਤਾ। तो मेरे पास कोई पैसा नहीं ਸੀ ਜਿਸ ਦਿਨ ਲੈ ਕੇ ਆਈ ਸੀ। ਤੇ हम सोचते ही कि कैसे खाना ਖਾਵਾਂਗੇ, पर ऐसी कृपा हुई गुरु नानक देव जी की, हम बहुत खाना खाते हैं उस दिन के ही। ਤੇ हमका नाम बलजिंदर कौर है।
क्या नाम क्या? ਬਲਜਿੰਦਰ ਕੌਰ ਕਹਿ ਰਹੀ ਕਿ ਜਦੋਂ ਮੈਂ ਘਰ ਤੋਂ ਤੁਰੀ ਸੀ, ਮੇਰੇ ਕੋਲ ਪੈਸੇ ਵੀ ਨਹੀਂ ਸਨ, ਪੋਤਰੇ ਦੀ ਨਾਲੀ ਪਾਟੀ ਹੋਈ ਹੈ, ਅਸੀਂ ਸੋਚਦੇ ਸੀ ਵੀ ਰੋਟੀ ਕਿੱਥੇ ਖਾਵਾਂਗੇ, ਤੇ ਅੱਜ ਲੰਗਰ ਲੱਗੇ ਹੋਏ ਨੇ, ਰੋ ਰਹੇ ਨੇ। ਹੋਣਾ ਵੀ ਹੈ, ਚਲੋ ਗੁਰੂ ਨਾਨਕ ਪਾਤਸ਼ਾਹ ਸਭ ਤੇ ਮਿਹਰ ਕਰਦੇ ਨੇ।
हमारे जेठ की लड़की है जिसका ये बच्चा है। तो पर मेरे बेटे की चार बेटियां हैं, बड़े ऑपरेशन से ਹੋਈਆਂ ਸੀ। ये बेटा हम उसको हम की गोदी में ले लिया है, हम ਬੇਟੇ ਨੂੰ ਦੇ।
ਅੰਮ੍ਰਿਤਸਰ ਤਾਂ ਗੁਰੂ ਰਾਮਦਾਸ ਦੀ ਨਗਰੀ ਹੈ।
ਹਾਂਜੀ, ਗੁਰੂ ਰਾਮਦਾਸ।
ਰਾਮਦਾਸ, ਕੋਈ ਸਮਾਂ ਸੀ ਉਹਨਾਂ ਨੂੰ ਭੋਜਨ ਨਹੀਂ ਸੀ ਮਿਲਦਾ, ਅੱਜ ਉੱਥੇ ਲੰਗਰ ਲੱਗੇ।
मैं कहती हूँ कि जिस दिन मैं आई ਸੀ, पीजीआई वाले बोलते ਸੀ इस बच्चे का ऑपरेशन होएगा, तो मैं अरदास की बाबा दीप सिंह के पास, तो बाबा दीप सिंह की जोत में ਘਿਓ ਲਾਇਆ तो मेरा बच्चा ऐसे ही ठीक हो गया, दवाइयाँ से ही ठीक हो गया, कोई ऑपरेशन की ਲੋੜ नहीं ਪਈ। इतना भरोसा है गुरु ਰਾਮਦਾਸ।
ਲਓ ਜੀ, ਭਰੋਸਾ ਰੱਖਣ ਵਾਲੇ ਅੰਮ੍ਰਿਤਸਰ ਤੋਂ ਆਈ ਹੈ, ਸਾਨੂੰ ਵੈਸੇ ਮਿਲ ਗਈ। ਇਹ ਕਹਿੰਦੀ ਜਦੋਂ ਮੈਂ ਅਰਦਾਸ ਕੀਤੀ, ਬਾਬਾ ਦੀਪ ਸਿੰਘ ਦੀ ਜੋਤ ਲਾਈ, ਇੰਨੀ ਭਿਆਨਕ ਬਿਮਾਰੀ ਸੀ ਤੇ ਮੇਰਾ ਪੋਤਾ ਠੀਕ ਹੋ ਗਿਆ। ਲੰਗਰ ਦੀ ਵੀ ਟੈਨਸ਼ਨ ਨਹੀਂ, ਜਦੋਂ ਘਰ ਤੋਂ ਚੱਲੇ ਸੀ ਪੈਸਾ ਵੀ ਕੋਲ ਨਹੀਂ ਸੀ। ਠੀਕ ਹੈ ਜੀ।